ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਡਾਕਟਰ Amolack Singh। ਅੱਜ ਅਸੀਂ ਗੱਲ ਕਰਾਂਗੇ ਬਹੁਤ ਹੀ ਘਿਨਾਉਣਾ ਕੰਮ ਜੋ ਕਿ ਕਲਕੱਤਾ ਵਿੱਚ ਸਾਡੀ ਮਹਿਲਾ ਡਾਕਟਰ ਨਾਲ ਹੋਇਆ ਹੈ, ਜੋ ਕਿ ਇੱਕ ਬਹੁਤ ਬੁਰੇ ਤਰੀਕੇ ਨਾਲ ਉਸਦਾ ਰੇਪ ਕੀਤਾ ਗਿਆ, ਜੋ ਕਿ ਬਹੁਤ ਹੀ ਬੁਰੇ ਤਰੀਕੇ ਨਾਲ ਉਸਦਾ ਕਤਲ ਕੀਤਾ ਗਿਆ। ਤੇ ਸਭ ਤੋਂ ਪਹਿਲਾਂ ਅਸੀਂ ਇਹ ਗੱਲ ਕਰਾਂਗੇ ਕਿ ਇਹ ਚੀਜ਼ਾਂ ਕਿਉਂ ਹੁੰਦੀਆਂ ਹਨ ਸਾਡੇ ਦੇਸ਼ ਦੇ ਵਿੱਚ। ਅਗਰ ਸਾਡਾ ਦੇਸ਼ ਆਪਣੇ ਆਪ ਨੂੰ ਕਹਿੰਦਾ ਹੈ ਕਿ ਅਸੀਂ ਸੁਪਰ ਪਾਵਰ ਬਣ ਚੁੱਕੇ ਹਾਂ, ਸਾਡੇ ਕੋਲ ਟੌਪ ਕਲਾਸ ਟੈਕਨੋਲੋਜੀ ਆ ਚੁੱਕੀਆਂ ਹਨ, ਅਸੀਂ ਦੋਸ਼ੀ ਨੂੰ ਇੱਕ ਮਿੰਟ ਤੋਂ ਪਹਿਲਾਂ ਫੜ ਲਿਆ, ਸਾਡਾ ਦੇਸ਼ ਸੇਫ ਹੈ, ਪਰ ਜੋ ਦੇਸ਼ ਦੇ ਅੰਦਰ ਰਹਿ ਰਹੇ ਸਾਡੀਆਂ ਧੀਆਂ ਭੈਣਾਂ ਹਨ, ਉਹ ਕਿਉਂ ਨਹੀਂ ਸੇਫ? ਕਿਉਂਕਿ ਇਸ ਲਈ ਨਹੀਂ ਸੇਫ ਕਿਉਂਕਿ ਇਸ ਲਈ ਕੋਈ ਕਾਨੂੰਨ ਨਹੀਂ ਹੈ, ਕੋਈ ਪੱਕਾ ਕਾਨੂੰਨ ਨਹੀਂ ਹੈ। ਅਗਰ ਕੋਈ ਦੋਸ਼ੀ ਨੂੰ ਫੜਦੇ ਹਨ, ਪਹਿਲੀ ਗੱਲ ਤਾਂ ਫੜਦੇ ਨਹੀਂ, ਅਗਰ ਫੜ ਲੈਂਦੇ ਹਨ ਤਾਂ ਉਸਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ। ਅਗਰ ਨਹੀਂ ਫੜਦੇ ਤਾਂ ਉਸ 'ਤੇ ਜੋ ਦੋਸ਼ੀ ਹੁੰਦਾ ਹੈ ਉਹ ਨਜ਼ਾਰੇ ਲੈਂਦਾ ਹੈ, ਅਤੇ ਜਿਹੜੇ ਵਿਚਾਰੇ ਜਿਨ੍ਹਾਂ ਨਾਲ ਇਹ ਕਾਂਡ ਹੋਇਆ ਹੁੰਦਾ ਹੈ ਉਸ ਦਾ ਪਰਿਵਾਰ ਆਪਣੀ ਅੱਧੀ ਉਮਰ ਇਨਸਾਫ ਦੇ ਰਾਹ ਵਿੱਚ ਹੀ ਗੁਜ਼ਾਰ ਦਿੰਦਾ ਹੈ। ਕਿਉਂ ਹੁੰਦਾ ਹੈ ਇਹ ਸਭ? ਸਿਰਫ ਇਸ ਕਰਕੇ ਕਿਉਂਕਿ ਅਸੀਂ ਆਵਾਜ਼ ਨਹੀਂ ਚੱਕਦੇ। ਇਹ ਨਾ ਤੁਸੀਂ ਸੋਚੋ ਕਿ ਕਲਕੱਤਾ ਸਾਡੇ ਤੋਂ ਬਹੁਤ ਦੂਰ ਹੈ, ਸਾਡਾ ਕੀ ਲੈਣ ਦੇਣ, ਉਹ ਤਾਂ ਇੱਕ ਡਾਕਟਰ ਸੀ, ਫਿਰ ਕੀ ਹੋਇਆ। ਪਰ ਇਹ ਜੋ ਸੇਕ ਹੈ ਇਹ ਸਾਡੇ ਕਿਸੇ ਦੇ ਵੀ ਘਰ ਤੱਕ ਪਹੁੰਚ ਸਕਦਾ ਹੈ। ਸਾਨੂੰ ਸਭ ਨੂੰ ਪਤਾ ਕਿ ਸਾਡੀਆਂ ਕੁੜੀਆਂ, ਸਾਡੀਆਂ ਧੀਆਂ ਭੈਣਾਂ ਬਾਹਰ ਅੰਦਰ ਦੇਸ਼ਾਂ ਵਿਦੇਸ਼ਾਂ ਵਿੱਚ ਹਨ, ਸਕੂਲਾਂ ਕਾਲਜਾਂ ਵਿੱਚ, ਹੋਸਟਲਾਂ ਵਿੱਚ ਰਹਿੰਦੀਆਂ ਹਨ, ਨਾਈਟ ਡਿਊਟੀਆਂ ਕਰਦੀਆਂ ਹਨ, ਕੀ ਉਹ ਸੇਫ ਹਨ? ਜਿਸ ਤਰ੍ਹਾਂ ਇਹ ਕਾਂਡ ਹੋਇਆ, ਇੱਕ ਗੌਰਮੈਂਟ ਹੋਸਪਿਟਲ ਦੇ ਵਿੱਚ ਇਹ ਕਾਂਡ ਹੋਇਆ, ਉਹ ਵੀ ਨਾਈਟ ਡਿਊਟੀ ਡਾਕਟਰ ਦੇ ਉੱਪਰ। ਕੀ ਉਸਨੇ ਸੋਚਿਆ ਸੀ ਕਿ ਮੈਂ ਇੱਕ ਇੰਸਟੀਟਿਊਸ਼ਨ ਵਿੱਚ ਹੋ ਕੇ ਮੇਰੇ ਨਾਲ ਇਹ ਚੀਜ਼ ਹੋ ਸਕਦੀ ਹੈ? ਕੀ ਅਸੀਂ ਇਹ ਚੀਜ਼ ਸੋਚ ਸਕਦੇ ਹਾਂ ਕਿ ਜੋ ਸਾਡੇ ਬੱਚੇ ਬਾਹਰ ਪੜ੍ਹ ਰਹੇ ਹਨ, ਜੋ ਸਾਡੇ ਬੱਚੇ ਘਰਾਂ ਤੋਂ ਬਾਹਰ ਹੋਸਟਲਾਂ ਵਿੱਚ ਰਹਿ ਰਹੇ ਹਨ, ਨਾਈਟ ਡਿਊਟੀਆਂ ਕਰ ਰਹੇ ਹਨ, ਕੀ ਉਹ ਸੇਫ ਹਨ? ਇਸ ਵਾਸਤੇ ਸਾਨੂੰ ਹੀ ਆਵਾਜ਼ ਚੱਕਣੀ ਪਵੇਗੀ, ਸਾਨੂੰ ਖੁਦ ਨੂੰ ਅੱਗੇ ਆਉਣਾ ਪਊਗਾ। ਅੱਜ ਕੱਲ੍ਹ ਹਰ ਇੱਕ ਇਨਸਾਨ ਸੋਸ਼ਲ ਮੀਡੀਆ ਯੂਜ਼ ਕਰ ਰਿਹਾ ਹੈ, ਹਰ ਇੱਕ ਦੇ ਫੋਨ ਦੇ ਵਿੱਚ ਨੈੱਟ ਹੈ। ਤੁਹਾਡੀ ਇੱਕ ਛੋਟੀ ਜਿਹੀ ਆਵਾਜ਼ ਵੀ ਪੂਰੀ ਦੁਨੀਆ ਵਿੱਚ ਪਹੁੰਚ ਸਕਦੀ ਹੈ। ਕਿਰਪਾ ਕਰਕੇ ਤੁਸੀਂ ਇਹ ਨਾ ਸੋਚੋ ਕਿ ਸਾਡਾ ਕੋਈ ਲੈਣ ਦੇਣ ਨਹੀਂ, ਉਹ ਸਾਡੇ ਤੋਂ ਬਾਹਰ ਹੈ, ਹੋਰ ਸਟੇਟ ਹੈ। ਪਰ ਇੱਕ ਚੀਜ਼ ਇਹ ਸੋਚੋ, ਉਸ ਨੂੰ ਇੱਕ ਆਪਣੀ ਧੀ ਭੈਣ ਸਮਝ ਕੇ ਤੁਸੀਂ ਵੀ ਸਪੋਰਟ ਵਿੱਚ ਆਓ। ਸਾਡੇ ਸਪੋਰਟ 'ਚ ਆਉਣ ਦਾ ਮਤਲਬ ਇਹ ਹੈ, ਸਾਡੇ ਹੜਤਾਲਾਂ ਦਾ ਮਤਲਬ ਇਹ ਹੈ ਕਿ ਇਹ ਆਵਾਜ਼ ਅਸੀਂ ਸਰਕਾਰ ਤੱਕ ਪਹੁੰਚਾਈਏ ਕਿ ਸਰਕਾਰ ਦੇ ਵੀ ਕੰਨ ਖੁੱਲ੍ਹਣੇ ਚਾਹੀਦੇ ਨੇ ਕਿ ਸਾਡੇ ਦੇਸ਼ ਵਿੱਚ ਕਿੰਨੇ ਰੇਪ ਹੋ ਰਹੇ ਹਨ। ਅਗਰ ਅਸੀਂ ਐਵਰੇਜ ਗੱਲ ਕਰੀਏ, ਤੁਸੀਂ ਨੈੱਟ 'ਤੇ ਕੱਢ ਕੇ ਦੇਖ ਸਕਦੇ ਹੋ, ਸਾਡੇ ਦੇਸ਼ ਦੇ ਵਿੱਚ ਹਜ਼ਾਰਾਂ ਦੇ ਵਿੱਚ ਰੇਪ ਹੁੰਦੇ ਹਨ। ਕੁਛ ਤਾਂ ਇੱਦਾਂ ਦੇ ਵਿਚਾਰੇ ਹੋ ਜਾਂਦੇ ਨੇ ਕਿ ਜੋ ਕਿ ਸ਼ਰਮ ਦੇ ਮਾਰੇ ਬੋਲਦੇ ਹੀ ਨਹੀਂ, ਸਿਰਫ ਇਸ ਕਰਕੇ ਕਿ ਸਾਨੂੰ ਕਿਹੜਾ ਇਨਸਾਫ ਮਿਲਣਾ ਹੈ। ਉਲਟਾ ਉਹਨਾਂ ਨੂੰ ਪੈਸੇ ਦੇ ਕੇ ਮੂੰਹ ਬੰਦ ਕਰਵਾ ਦਿੱਤੇ ਜਾਂਦੇ ਹਨ ਕਿ ਇਹ ਚੀਜ਼ਾਂ ਨਾ ਹੋਣ। ਕਿਰਪਾ ਕਰਕੇ ਤੁਸੀਂ ਸਾਰੇ ਸਪੋਰਟ ਕਰੋ। ਅਗਰ ਤੁਸੀਂ ਇਸ ਵੀਡੀਓ ਨੂੰ ਸੁਣ ਰਹੇ ਹੋ ਤਾਂ ਪਲੀਜ਼ ਤੁਸੀਂ ਉਸ ਲੜਕੀ ਬਾਰੇ ਇੱਕ ਪੋਸਟ ਜ਼ਰੂਰ ਪਾਓ। ਅਸੀਂ ਇਹ ਪੋਸਟ ਇਸ ਲਈ ਪਾਉਣਾ ਹੈ ਕਿ ਸਾਡੇ ਸਰਕਾਰ ਨੂੰ, ਸਾਡੇ ਸਿਸਟਮ ਨੂੰ ਪਤਾ ਲੱਗੇ ਕਿ ਲੋਕ ਜੋ ਹਜੇ ਹਨ, ਸਾਡੇ ਦੇਸ਼ ਦੀ ਆਵਾਮ ਹੈ, ਉਹ ਹਜੇ ਵੀ ਜਾਗਦੀ ਹੈ, ਉਹ ਹਜੇ ਵੀ ਦੇਖ ਰਹੀ ਹੈ ਕੀ ਗਲਤ ਹੋ ਰਿਹਾ, ਕੀ ਸਹੀ ਹੋ ਰਿਹਾ। ਅਸੀਂ ਚੁੱਪਚਾਪ ਨਾ ਬੈਠੀਏ, ਅਸੀਂ ਇਸ ਦੁਖਾਂਤ ਨੂੰ ਆਪਣੇ ਉੱਪਰ ਲੈ ਕੇ ਦੇਖੀਏ, ਨਾ ਕਿ ਅਸੀਂ ਇਸ ਨੂੰ ਇਹ ਸੋਚੀਏ ਕਿ ਸਾਡਾ ਇਸ ਨਾਲ ਕੋਈ ਲੈਣ ਦੇਣ ਨਹੀਂ ਹੈ। ਅਗਰ ਅਸੀਂ ਇਹ ਚੀਜ਼ ਸੋਚਾਂਗੇ ਤਾਂ ਅਸੀਂ ਸਾਰੇ ਇੱਕ ਨਾ ਇੱਕ ਦਿਨ ਇਸ ਚੀਜ਼ ਦੇ ਸ਼ਿਕਾਰ ਹੋਵਾਂਗੇ। ਸਾਨੂੰ ਖੁਦ ਨੂੰ ਸਟੈਂਡ ਲੈਣਾ ਪੈਣਾ, ਸਾਨੂੰ ਖੁਦ ਨੂੰ ਸਟਰੋਂਗ ਹੋਣਾ ਪੈਣਾ, ਸਾਨੂੰ ਆਪਣੇ ਰੂਲ ਰੈਗੂਲੇਸ਼ਨ ਆਪ ਬਣਾਉਣੇ ਪੈਣਗੇ। ਅਗਰ ਗੌਰਮੈਂਟ ਸਾਡੀ ਨਹੀਂ ਸੁਣਦੀ ਤਾਂ ਸਾਨੂੰ ਸੜਕਾਂ 'ਤੇ ਆਉਣਾ ਹੀ ਪਵੇਗਾ। ਅਗਰ ਤੁਸੀਂ ਵੀ ਇਹ ਵੀਡੀਓ ਸੁਣ ਰਹੇ ਹੋ ਤਾਂ ਪਲੀਜ਼ ਤੁਸੀਂ ਵੀ ਉਸ ਸਾਡੀ ਭੈਣ ਵਾਸਤੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੋਂ ਇੱਕ ਇੱਕ ਸ਼ਰਧਾਂਜਲੀ ਜ਼ਰੂਰ ਪੋਸਟ ਕਰੋ, ਤਾਂ ਕਿ ਸਾਡੇ ਸਰਕਾਰ ਦੇ ਕੰਨ ਖੁੱਲ੍ਹਣ, ਸਾਡੀ ਸੁੱਤੀ ਹੋਈ ਸਰਕਾਰ ਜਾਗੇ, ਜਿਸ ਨੂੰ ਪਤਾ ਲੱਗੇ ਕਿ ਸਾਡੇ ਦੇਸ਼ ਦੇ ਵਿੱਚ ਕਿੰਨਾ ਧੱਕਾ ਹੋ ਰਿਹਾ ਹੈ। ਜਿਸ ਤਰ੍ਹਾਂ ਅਰਬ ਕੰਟਰੀਆਂ ਵਿੱਚ ਰੂਲ ਬਣੇ ਹੋਏ ਹਨ, ਇਸ ਘਿਨਾਉਣੀ ਹਰਕਤ ਦੇ ਲਈ ਸਿਰ ਕਲਮ ਕੀਤਾ ਜਾਂਦਾ ਹੈ ਸਭ ਦੇ ਸਾਹਮਣੇ, ਤੇ ਉਹੋ ਜਿਹੇ ਕਾਨੂੰਨ ਸਾਡੇ ਦੇਸ਼ ਵਿੱਚ ਵੀ ਆਉਣੇ ਚਾਹੀਦੇ ਹਨ। ਅਗਰ ਕੋਈ ਇਹੋ ਜਿਹੀ ਘਿਨਾਉਣੀ ਹਰਕਤ ਕਰਦਾ ਹੈ, ਉਸ ਦੋਸ਼ੀ ਨੂੰ ਇਸ ਸਮਾਜ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ। ਉਮੀਦ ਕਰਦਾ ਕਿ ਮੇਰੇ ਥੋੜ੍ਹੇ ਜਿਹੇ ਵਿਚਾਰ ਤੁਹਾਨੂੰ ਸਹੀ ਲੱਗੇ ਹੋਣਗੇ। ਧੰਨਵਾਦ ਜੀ।